ਚੁੱਪ ਹੋਣਾ ਕੀ ਨਾਮ ਹੈ ਸਤਨਾਮ ਸਿੰਘਾ ਜੀ ਪਿੰਡ ਕਿਹੜਾ ਜੀ ਆਪਣਾ ਪਿੰਡ ਬਾਰਸੋਟੇ ਜੀ ਕੋਣ ਸੀਗਾ ਘਰ ਦੇ ਵਿੱਚ ਮੌਜੂਦ ਕਿੰਨੇ ਬੱਚੇ ਨੇ ਟੋਲੇ ਕੀ ਹੋਇਆ ਸਰ ਮੇਰੇ ਵੀਰ ਜੀ ਆਪਣਾ ਦੋ ਗੁੱਡੀਆਂ ਨੇ ਇੱਕ ਬੱਚਾ ਜੀ ਤੇ ਮੈਂ ਤੇ ਆਪਣੇ ਫੈਮਿਲੀ ਤੇ ਬਾਰਸੋ ਪੈਰੀ ਦੀ ਬਹੁਤ ਜ਼ਿਆਦਾ ਹੀ ਆਪਣਾ ਸਵੇਰ ਦੇ ਬਾਰਸੋ ਪੈਰ ਤੇ ਰਾਤ ਨੂੰ 10 ਵਜੇ ਬੱਚੇ ਅੰਦਰ ਬੈਠੇ ਸੀ ਕਮਰਾ ਸਾਡਾ ਮੇਨ ਕਮਰਾ ਹੀ ਇਹਦੇ ਵਿੱਚ ਬੜਾ ਆਪਣਾ ਬੱਚੇ ਪੜਾਈ ਕਰਦੇ ਦੋਵੇਂ ਕਮਰੇ ਵਿੱਚ ਬੈਠੇ ਦੇ ਤੇ ਬਾਰਸ ਦੇ ਕਾਰਨ ਬਾਲੇ ਪੁਰਾਣੇ ਦੀ ਆਪਣੀ ਛੱਤ ਗਿਰ ਗਈ ਉਹਦਾ ਕੁਦਰਤ ਤੋਂ ਵਿੱਚ ਨਿਗਾ ਪੈ ਗਈ ਆਪਣਾ ਨਹੀਂ ਤੇ ਜ਼ਿਆਦਾ ਕੋਈ ਨੁਕਸਾਨ ਵੀ ਹੋ ਸਕਦਾ ਸੀ ਤਾਂ ਪਹਿਲੀ ਵਾਰ ਜੀ ਵਕਤ ਦੇ ਮਾਰਿਆਂ ਗਰੀਬ ਬੰਦਿਆਂ ਦੇ ਸਾਡੇ ਕੋਲ ਕੋਈ ਪਹੁੰਚ ਦੀ ਗੁੰਜਾਇਸ ਨਹੀਂ ਗਈ ਤੇ ਜੇ ਵੀਰ ਜੀ ਨਾਲ ਟਾਈਮ ਤੇ ਕੋਈ ਗੌਰ ਹੁੰਦੀ ਕੋਈ ਜ਼ਿਆਦਾ ਨੁਕਸਾਨ ਵੀ ਹੋ ਸਕਦਾ ਸੀ ਕੋਈ ਬੱਚੇ ਤੇ ਵੀ ਗਿਰ ਸਕਦਾ ਸੀ ਆਪਣਾ ਇੱਕ ਲੜਕੇ ਦੇ ਲੱਗਿਆ ਜੀ ਬਾਹਰ ਤੋਂ ਇੱਟ ਲੱਗਿਆ ਪੱਲਾ ਲੱਗਿਆ ਜੀ ਇਹ ਤਾਂ ਪਤਾ ਨਹੀਂ ਲੱਗਿਆ ਨਿਰ ਚੀਜ਼ ਤੇ ਬੱਤੀ ਵੀ ਆਪਣਾ ਭੱਜੀ ਹੋਈ ਸੀ ਆਪਣਾ ਜਦੋਂ ਆਪਣਾ ਛੱਤ ਗਿਰੇ ਜੋ ਲੈਡ ਦੀ ਤਾਰ ਦੇ ਉੱਤੇ ਵੀ ਗਿਰ ਗਈ ਮਿੱਟੀ ਤਾਰ ਵੀ ਸਭ ਆਪਣੀ ਲੈਡ ਕੱਢ ਗਈ ਦੀ ਜੈਟੋ ਇਹ ਇਹ ਮੀ ਦੇ ਕਾਰਨ ਹੋਇਆ ਵੀਰ ਜੀ ਸਾਰਾ ਕੁਝ ਇਹ। ਮੈਂ ਤਾਂ ਕੁਦਰਤ ਦੀ ਮਾਰ ਪਈ। ਹਾਂਜੀ ਹਾਂ ਵੀਰ ਕੁਦਰਤ ਦੀ ਮਾਰ ਪਈ ਵੀਰ ਜੀ ਆਪਣਾ ਗਰੀਬ ਬੰਦੇ ਜੈ ਇੰਨੇ ਕੰਮ ਜੋਗ ਹੈ ਨਹੀਂ ਜੀ ਆਪਣਾ। ਵੀ ਕੋਈ ਆਪਣਾ ਕੁਝ ਕਰਕੇ ਬਹਿ ਜਾਗੇ ਜੀ ਆਪਣਾ। ਹੁੰਦੇ ਜੀ ਵੀਰ ਜੀ ਫਿਰ ਆਪਣਾ ਕਹਿੰਦੇ ਵੀ ਨਹੀਂ ਤੇ ਇਹ। ਕੀ ਕੰਮ ਕੀ ਕਰਦੇ ਹੋ ਤੁਸੀਂ? ਕੰਮ ਵੀਰ ਜੀ ਆਪਣਾ ਫੋਨ-ਫੋਨ ਕਮਾਉਣ ਵਾਲਾ। ਬਾਦ ਮੈਂ ਤਾਂ ਜੀ ਮੈਂ ਹੀ ਆ ਘਰ ਦੇ ਨੇ ਜਦੋਂ 2 ਮਹੀਨੇ ਚ 2-4 ਦੇੜੇ ਲੱਗਦੇ ਨੇ ਜਨਾਨੀ ਦਾ ਕੰਮ ਦਾ ਜੀ ਤੁਹਾਨੂੰ ਪਾਤੀ ਆ ਕੋਈ ਗੁੜਾਈ ਗੁੜੀ ਮਾੜਾ ਮੋਟੀ ਅੱਜ ਦਾ ਕਰ ਲੈਂਦੇ ਜੀ। ਤੇ ਵੀਰ ਜੀ ਮੈਂ ਹੀ ਆਪਣਾ ਮਜ਼ਦੂਰੀ ਕਰਦੇ ਮਿਸਤਰੀਆਂ ਕਿੰਨੇ ਦੇ ਵਿੱਚ ਢਾੜੀ ਮਿਲਦੀ ਹੈ ਢਾੜੀ ਜਾਈ 500 ਰੁਪਏ ਦੀ ਢਾੜੀ ਮਿਲਦੀ ਹੈ ਇਸ ਤਰ੍ਹਾਂ ਕਰਦਾ ਗੁਜ਼ਾਰਾ ਚੱਲਦਾ ਹੈ ਮੈਨੂੰ ਤੁਹਾਨੂੰ ਪਤਿਓ ਜੀ ਮਹਿੰਗਾਈ ਜ਼ਿਆਦਾ ਗੁਜ਼ਾਰਾ ਬਸ ਇੱਕ ਟਾਈਮ ਪਾਸ ਹੈ ਜੀ ਆਪਣਾ ਬੱਚਿਆਂ ਦੇ ਕੜਾਈ ਦਾ ਤੁਹਾਨੂੰ ਪਤਿਓ ਜੀ ਆਪਣਾ ਕਿਰਾਇਆ ਪਾੜਾ ਬੱਚਿਆਂ ਦਾ ਤੇ ਬਹੁਤ ਔਖਾ ਟਾਈਮ ਪਾਸ ਕਰਦੇ ਨੇ 500 ਰੁਪਏ ਨਾਲ ਤੁਹਾਨੂੰ ਪਤਿਓ ਜੀ ਮਹੀਨੇ ਚ ਪੂਰੀ ਢਾੜੀ ਵੀ ਨਹੀਂ ਲੱਗਦੇ ਹੈਗੇ ਤੇ ਛੁੱਟੀ ਕੋਈ ਵਾਰ ਬਮਾਠ ਮਾਰੋ ਦਿਨ ਛੁੱਟੀ ਵੱਜ ਜਾਂਦੀ ਪੂਰੀ ਢਾੜੀ ਨਹੀਂ ਲੱਗਦੀ ਮਹੀਨੇ ਚ ਆਪਣਾ ਬਹੁਤ ਔਖਾ ਟਾਈਮ ਕੱਟ ਰਹੀ ਬੱਚੇ ਪੜਦੇ ਨੇ ਬੱਚੇ ਪੜਦੇ ਨੇ ਵਰਜਾਂ ਕਿਸ ਤਰ੍ਹਾਂ ਕਰਦਾ ਗੁਜ਼ਾਰਾ ਚੱਲਦਾ ਰੋਟੀ ਪਾਣੀ ਕਿਸ ਤਰ੍ਹਾਂ ਚੱਲਦੀ ਹੈ ਹੁਣ ਤਾਂ ਵੀਰ ਜੀ ਆਪਾਂ ਉਧਰ ਪਤੀਜੇ ਗਣੀ ਖਾ ਪੀ ਰਹੇ ਜਾਂ ਜਿਹੜਾ ਸਾਡਾ ਰਾਸ਼ਨ ਤੋਂ ਵੀ ਵਿੱਚੇ ਦਬੂ ਗਿਆ ਜੀ ਆਪਣਾ ਤੇ ਆਪਣਾ ਬਹੁਤ ਔਖਾ ਟਾਈਮ ਕਰਦੇ ਹਾਂ ਜੀ ਹੁੰਦਾ ਸੀ ਤੇ ਹੁਣ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਵੀਰ ਜੀ ਸਾਡੀ ਇਹ ਅਪੀਲ ਹੈ ਵੀ ਸਾਡੀ ਮਦਦਤ ਕਰੀ ਜਾ ਵੀ ਬਾਕੀ ਹਾਲਾਤਾਂ ਦਾ ਤੁਹਾਨੂੰ ਪਤਾ ਦੇਖ ਹੀ ਲਿਆ ਜੀ ਕੀ ਹਾਲਾਤ ਨੇ ਸਾਡੀ ਵਹੀ ਅਪੀਲ ਹੈ ਜੀ ਸਾਡੀ ਕੋਈ ਮਦਦਤ ਕਰੀ ਜਾ ਵੀ ਜੇ ਲੋਕਾਂ ਨੂੰ ਤੁਹਾਡੀ ਮਦਦ ਚ ਕਰਨ ਲਈ ਪਹੁੰਚਣਾ ਹੈ ਤਿਸ ਤਰ੍ਹਾਂ ਸੰਪਰਕ ਕਰੇ ਤੁਹਾਡਾ ਨੰਬਰ ਵਗੈਰਾ ਜਰੂਰ ਦੱਸ ਦਊਗਾ ਨੰਬਰ ਵੀਰ ਜੀ ਆਪਣਾ 9779648519 9779648519 ਪਿੰਡ ਵਰਸਟ ਪਿੰਡ ਵਰਸਟ ਹੈ ਜੀ ਹਾਂਜੀ ਵੀਰ ਜੀ ਇੱਧਰ ਦੇਖੋ ਜੀ ਇੱਧਰ ਕੋਚੀ ਬੋਲਣਾ ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਜੀ ਜਸਵੀਰ ਕੌਰ ਵੀਰ ਜੀ ਮੇਰਾ ਨਾਮ ਆ ਵਰਸਟ ਪਿੰਡ ਦਾ ਸਾਡਾ ਜੀ ਕੀ ਹੋਇਆ ਜੀ ਥੋੜੇ ਕਰ ਇਹ ਸਾਡੇ ਘਰ ਮੀਂਹ ਚ ਗਿਰ ਗਿਆ ਜੀ ਮੀਚ ਦਿਖਾਸੀ ਬਾਰਸ਼ ਹੋ ਰਹੀ ਸੀ ਉਦਦੇ ਗਿਰਿਆ ਰਾਤ ਨੂੰ ਜੀ ਰਾਤ ਨੂੰ ਜੀ ਰਾਤ ਮਹਾਨੀ ਰਾਤ ਨੂੰ ਗਿਰਈ ਬੱਚੇ ਇੱਥੇ ਧੀਏ ਅਸੀਂ ਸਾਰਾ ਸਮਾਨ ਪਿਆ ਤੀਏ ਇੱਥੇ ਤੇ ਜਦੋਂ ਮਿੱਟੀ ਕਰਨ ਲੱਗੀ ਉਤੋਂ ਦਮ ਨਾਲ ਬੱਚੇ ਬਾਹਰ ਛਾਲਾ ਮਾਰ ਕੇ ਨਿਕਲ ਗਏ ਤੇ ਡੜਕ ਦੇ ਕਿਥੱਲੇ ਗਿਰ ਗਿਆ ਹੀ ਇਹ ਕਿਸ ਤਰ੍ਹਾਂ ਬਚਾਅ ਕੀਤਾ ਕਿੰਨਾ ਭੱਜ ਕੇ ਨਿਕਲੇ ਨੇ ਜੀ ਸਮਾਨ ਸਾਰਾ ਸਾਡਾ ਲਿਬੜ ਭਿੱਜ ਗਿਆ ਜੀ ਮਿੱਟੀ ਨਾਲ ਲਿਬੜ ਗਿਆ ਫਿਰ ਭਿੱਜੀ ਗਿਆ ਅਸੀਂ ਕਿਵੇਂ ਕੱਢ ਦੇਖਣਾ ਅਸੀਂ ਕੱਲ ਕੱਢੀ ਸਮਾਨ ਦਿੰਦੀ ਨਾਲ ਹੀ ਗਰੀਨੋ ਨੁਕਸਾਨ ਕਿੰਨਾ ਹੋ ਗਿਆ ਅਲਮਾਰੀ ਲਮੋਰੀ ਵੀ ਜੀ ਉੱਤੇ ਟਟਾ ਟਟਾਂ ਲੱਗੀਆਂ ਉਹਦੇ ਅਲਮਾਰੀ ਦੇ ਪੇਟੀ ਦੇ ਕੱਲ ਕੱਢ ਕੇ ਸੁਕਾਏ ਨੇ ਕੱਪੜੇ ਕੁੱਪੜੇ ਸਾਰਾ ਪਾਣੀ ਪੈ ਗਿਆ ਇਹ ਕੱਪੜਾ ਕੁੱਪੜਿਆਂ ਚ ਕਿੰਨੇ ਸਮੇਂ ਤੋਂ ਰਹਿ ਰਹੇ ਤੁਸੀਂ ਸੁਕਾ ਰਹੇ ਅਸੀਂ ਇਹ ਜੀ 20 ਸਾਲ ਹੋ ਗਏ ਮੈਨੂੰ 30 ਹਾਂ ਜੀ ਉਹ ਲਈ ਨੂੰ 20 ਸਾਲ ਹੋ ਗਏ ਜੀ ਮੈਨੂੰ ਵਿਆਹ ਹੋਏ ਨੂੰ ਬੀਬੀ ਉਹਨਾਂ ਦਾ ਪਾਇਆ ਹੈ ਹਾਂ ਜੀ ਘਰ ਦੇ ਵਿੱਚ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਰੋਟੀ ਪਾਣੀ ਬਸ ਜੀ ਦਿਹਾੜੀ ਦਿੱਤਾ ਕਰਕੇ ਦਿਹਾੜੀ ਹਾਂ ਜੀ ਦਿਹਾੜੀ ਕਰਦੇ ਹਾਂ ਜੀ ਅਸੀਂ ਕਿੰਨੇ ਦਿਹਾੜੀ ਆਉਂਦੀ ਹੈ 400 ਰੁਪਏ ਜੀ ਨਾ ਵੀ ਖੇਤ ਬੰਨੇ ਪਹਿਲੇ ਜੀਰੀ ਲਾਈਏ ਜੀ ਹੁਣ ਅਸੀਂ ਵਿਹੜੀ ਦੂੜੀ ਚਲੇ ਜਾਨਾ ਹੁਣ ਤਾਂ ਮਵਾਰ ਹੋ ਰਹੀ ਤੀ ਕਈ ਦਿਨ ਹੋ ਗਏ ਹਸਪਤਾਲ ਤੇ ਬੈੱਡ ਵੀ ਲੱਗੇ ਕਿਸੇ ਨੂੰ ਵੀ ਜੀ ਮੁੰਡੇ ਤੇ ਲੱਗਿਆ ਥੋੜੀ ਜੀ ਮੁੰਡੇ ਦੇ ਬਾਹਰ ਤੇ ਲੱਗੂ ਭੱਜ ਕੇ ਨਿਕਲੇ ਨੇ ਵਾਰ ਜਦਾਂ ਹਾਂਜੀ ਤੇ ਹੁਣ ਕੀ ਲੋਕਾਂ ਨੂੰ ਅਪੀਲ ਕਰਾਂਗੇ ਅਸੀਂ ਤਾਂ ਯਹੀ ਕਹਿਣਾ ਇਹ ਰੋਟੀ ਚਲ ਸਾਨੂੰ ਕੋਈ ਮਦਦ ਕਰ ਦੇਵੇ ਸਰਕਾਰੋਂ ਫਾਰਮ ਭਰੇ ਦੀ ਕੱਚੇ ਘਰਾਂ ਦੇ ਅਜੇ ਮਿਲਿਆ ਕੋਈ ਨਹੀਂ ਸਾਡੇ ਕੱਚੇ ਘਰਾਂ ਦੇ ਫਾਰਮ ਭਰੇ ਹੋਏ ਨੇ ਸਾਡੇ ਆਨਲਾਈਨ ਭਰੇ دیے